ਮਾਛੀਵਾੜਾ ਸਾਹਿਬ ਵਿਖੇ ਉਸ ਸਮੇਂ ਵੱਡਾ ਹਾਦਸਾ ਵਾਪਰ ਗਿਆ, ਜਦੋਂ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਜਾ ਰਹੀਆਂ ਸੰਗਤ ਦੀਆਂ ਦੋ ਟਰਾਲੀਆਂ ਨੇੜੇ ਕਾਲੜਾ ਪੈਲਸ ਕੋਲ ਪਲਟ ਗਈਆਂ। ਟਰਾਲੀ ਵਿੱਚ ਬੈਠੀ ਸੰਗਤ ਅਤੇ ਚਾਲਕਾਂ ਨੇ ਦੱਸਿਆ ਕਿ ਓਵਰਟੇਕ ਕਰਨ ਨਾਲ ਇਹ ਹਾਦਸਾ ਵਾਪਰ ਗਿਆ। ਇਹਨਾਂ ਦੋਨਾਂ ਟਰਾਲੀਆਂ ਵਿੱਚ ਪੱਚੀ ਪੱਚੀ, ਤੀਹ ਤੀਹ ਦੇ ਕਰੀਬ ਬੰਦੇ ਬੈਠੇ ਸਨ। ਸੰਗਤ ਦੇ ਮਾਮੂਲੀ ਸੱਟਾਂ ਲੱਗੀਆਂ ਹਨ। ਜਾਨੀ ਨੁਕਸਾਨ ਹੋਣ ਤੋਂ ਬਚਾਅ ਰਿਹਾ। ਉੱਥੋਂ ਲੰਘੇ ਜਾਂਦੇ ਰਾਹਗੀਰਾਂ ਨੇ ਐਂਬੂਲੈਂਸ ਅਤੇ ਪੁਲਿਸ ਨੂੰ ਵੀ ਕਾਲ ਕੀਤੀ। ਰਿਪੋਰਟ Jan Kalyan TV, ਪੱਤਰਕਾਰ ਹਨੀਸ਼ ਕੌਸ਼ਲ।
ਅੱਗੇ ਨਾ ਇਹਨਾਂ ਨੂੰ ਕਿਤੇ ਕੱਟ ਮਾਰਤਾ, ਨਾਲ ਇਹ ਵੀ ਵਿਚਾਰੇ ਹੁਣ ਰਗੜੇ ਗਏ।
ਹਾਂ, ਅੱਛਾ, ਕੱਟ ਇਹਨਾਂ ਨੇ ਮਾਰਿਆ ਸੀ?
ਆ ਉਹਨਾਂ ਨੇ ਕੱਟ ਮਾਰਿਆ ਪਾਲੇ ਟਰੈਕਟਰ ਵਾਲਿਆਂ ਨੇ।
ਇਹ ਕਿੱਥੋਂ ਆ ਰਹੇ ਸੀ ਤੁਸੀਂ?
ਅੱਛਾ,
ਇਹ ਆਪਣਾ ਅਟਕ ਪਿੰਡ ਆ ਵੀਰੇ ਢੋਲਣ ਵਾਲਾ, ਢੋਲਣ ਵਾਲੇ ਤੋਂ ਇਹ ਮੁੰਡੇ ਹੁਣੇ ਹੀ ਤਾਂ ਇਹ ਘੰਟਾ ਹੋਇਆ ਤੁਰੇ ਆ ਉੱਥੇ ਯਾਰ
ਅੱਛਾ ਜੀ।
ਢੋ ਢੋਲਣ
ਜਾਣਾ ਕਿੱਥੇ ਸੀਗਾ?
ਫਤਿਹਗੜ੍ਹ ਸਾਹਿਬ।
ਅੱਛਾ, ਕਿੰਨੀ ਕੁ ਸੰਗਤ ਸੀ ਇਹ 'ਚ?
ਇਹ ਚ ਸੀਗੇ ਮੇਰੇ ਨਾਲ ਵੀਹ ਪੱਚੀ ਹੋਣੇ ਆ ਸਿੰਘ।
ਇਹ ਦੋਨੇ ਟਰਾਲੀਆਂ ਫਤਿਹਗੜ੍ਹ ਸਾਹਿਬ ਵਾਲੀਆਂ ਸੀ?
ਹਾਂ, ਦੋਵੇਂ ਟਰਾਲੀਆਂ ਫਤਿਹਗੜ੍ਹ ਸਾਹਿਬ ਜਾਣ ਵਾਲੀਆਂ।
ਦੋਵੇਂ ਇੱਕੋ ਪਿੰਡ ਦੀਆਂ?
ਨਹੀਂ, ਪਿੰਡ ਲੱਗ ਗਏ, ਉਹ ਅਲੱਗ ਅਲੱਗ ਪਿੰਡ ਦੀਆਂ।
ਨਾਮ ਸੁਖਮੰਦਰ ਸਿੰਘ, ਢੋਂਡਵਾਲ ਤੋਂ ਟਰੈਕਟਰ ਆ ਰਿਹਾ ਸੀਗਾ ਇਹ ਤੇ ਯਾਤਰਾ ਜਾ ਰਹੀ ਫਤਿਹਗੜ੍ਹ ਸਾਹਿਬ, ਤੇ ਉਹ ਟਰੈਕਟਰ ਵਾਲੇ ਦੇ ਪਿੱਛੋਂ ਸਾਡੇ ਨਾਲ ਗੜੀ ਫਾਜ਼ਿਲ ਪਿੰਡ ਤੋਂ, ਤੇ ਉਹ ਇਹ ਟਰੈਕਟਰ ਜਾਂਦਾ ਪਿਆ ਰੋਡ ਤੇ, ਉਹ ਕ੍ਰੋਸ ਕਰਨ ਲੱਗੇ ਨੇ, ਮੂਹਰੇ ਕੱਟ ਉਹ ਤੋਂ ਸੰਭਲਿਆ ਨਹੀਂ, ਕੱਟ ਵੱਜ ਗਿਆ ਮੂਹਰੇ, ਤੇ ਉਹਦੀ ਜਿਹੜੀ ਟਰੈਲੀ ਸੀ ਉਹ ਟਰੈਲੀ ਸਿੱਧੀ ਟਰੈਕਟਰ 'ਚ ਵੱਜੀ ਆ ਕੇ, ਉਹਦੇ ਕਾਰਨ ਬਚਾਅ ਹੋ ਗਿਆ।
ਅੱਛਾ ਜੀ। ਅੱਛਾ ਜੀ। ਅੱਛਾ। ਅੱਛਾ ਜੀ। ਅੱਛਾ ਜੀ।
ਫਿਰ ਵੀ ਆ ਬੁਰਾ ਨਾ ਕਰਕੇ ਬਚਾਅ ਹੋ ਗਿਆ। ਸੱਟਾਂ ਕਾਫੀ ਲੱਗੀਆਂ ਵਿੱਚ ਮੁੰਡੇ ਦੇ, ਪਰ ਬਚਾਅ ਫਿਰ ਵੀ ਜ਼ਿਆਦਾ ਡੂੰਘੀਆਂ ਸੱਟਾਂ ਲੱਗੀ, ਤੇ ਗਲਤੀ ਸਾਰੀ ਉਹ ਟਰੈਕਟਰ ਵਾਲੇ ਦੇ, ਮੂਹਰੇ ਕੱਟ ਵੱਜ ਗਿਆ ਉਹ।
ਸਾਰੇ ਜਿਹੜਾ ਮੂਹਰੇ ਟਰੈਕਟਰ ਉਹਦੀ?
ਹਾਂਜੀ, ਉਹ ਤੋਂ ਕੱਟ ਵੱਜ ਗਿਆ। ਪਹਿਲਾਂ ਮੂਹਰੇ ਨਹੀਂ ਸੀ, ਉਹ ਪਿੱਛੇ ਸੀ। ਉਹ ਅੱਗੇ ਕ੍ਰੋਸ ਕਰਨ ਲੱਗਾ, ਉਹ ਅ, ਕਰਨ ਲੱਗਾ ਤੇ ਮੂਹਰੇ ਗੱਡੀ ਆ ਗਈ, ਉਹ ਤੋਂ ਇੱਕ ਸੰਭਲਿਆ ਨਹੀਂ, ਟਰੈਕਟਰ ਘੁਮਾਤਾ,
ਅੱਛਾ, ਉਹ ਪਿੱਛੇ ਸੀ।
ਪੰਦਰਾਂ ਸੋਲਾਂ ਸਾਲ ਦਾ ਹੀ ਹੈ ਮੁੰਡਾ, ਪੰਦਰਾਂ ਸੋਲਾਂ ਸਾਲ ਦਾ ਮੁੰਡਾ ਜੀ।
ਤੇ ਮੁੰਡਾ ਵੀ ਹਲਕੀ ਉਮਰ ਦਾ ਸੀਗਾ ਤੇ ਉਹ ਤੋਂ ਟਰੈਕਟਰ ਨਹੀਂ ਸੰਭਲਿਆ ਗਿਆ। ਮਾਲਕ ਤਾਂ ਨਹੀਂ ਸਹੀ ਹੋਣਾ, ਅਠਾਰਾਂ ਵੀਹ ਸਾਲ ਦੀ ਉਮਰ ਦਾ ਹੋਏਗੀ, ਪਰ ਫਿਰ ਵੀ ਚਲੋ ਕਹਿੰਦਾ ਮਤਲਬ ਵੀ ਨਹੀਂ ਸੰਭਲਿਆ, ਘਬਰਾ ਗਿਆ ਜਿੱਦਾਂ ਲਾ ਲਓ ਇੱਕ।
ਹੂੰ
ਬਾਕੀ ਫਿਰ ਵੀ ਚਲੋ ਮਾਲਕ
ਬਚਾਅ ਹੋ
ਬਚਾਅ ਹੋ ਗਿਆ
ਕਿਰਪਾ, ਬਚਾਅ ਹੋ ਗਿਆ।
ਗਿਆ।
ਇੰਨਾ ਵੀ ਸਾਡਾ ਕਿਹੜਾ ਕੋਈ ਬੈਰ ਆ।
ਤੁਹਾਡੇ ਕਿਸੇ ਸੰਗਤ ਦੇ ਸੱਟ ਕੋਈ ਲੱਗੀ?
ਕੋਈ ਨੋਰਮਲ ਸੱਟਾਂ ਕੋਈ ਮਾੜੇ ਮੋਟੇ ਤਿੰਨ ਚਾਰ ਜਣ ਲੱਗ ਗਈ।
ਅੱਛਾ, ਉਹ ਕਿੱਥੇ ਉਹਨਾਂ ਨੂੰ ਭੇਜ ਦਿੱਤਾ?
ਹਾਂਜੀ, ਇਹ ਨਾਲ ਦੀ ਹਸਪੀਟਲ ਤੇ ਮਾੜਾ ਮੋਟਾ ਨੁਕਸਾਨ।
ਕੋਈ ਨੁਕਸਾਨਿਆ ਤਾਂ ਨਹੀਂ ਗਿਆ?
ਕੋਈ ਕਿਸੇ ਕਿਸਮ ਦਾ ਕੋਈ ਨੁਕਸਾਨ ਨਹੀਂ ਹੋਇਆ।
ਅੱਛਾ।
ਠੀਕ ਆ। ਇਹ ਹੋਇਆ ਓਵਰਟੇਕ ਕਰਨ ਵੇਲੇ ਹੀ ਹੋਇਆ?
ਓਵਰਟੇਕ
ਓਵਰਟੇਕ ਟਰੈਕਟਰ ਵਾਲੇ ਨੇ ਓਵਰਟੇਕ ਕਰਿਆ ਤੇ ਇਹ ਮੁੰਡੇ ਡਰ ਗਏ।
ਨਹੀਂ, ਟਰਾਲੀਆਂ ਦਾ ਕੋਈ ਰੇਸ ਲਗਾ
ਅੱਛਾ,
ਨਹੀਂ
ਰਹੇ ਸੀ ਜਾਂ ਕੀ
ਨਹੀਂ ਨਹੀਂ, ਰੇਸ
ਨਹੀਂ, ਰੇਸ
ਮਾਮਲਾ ਸੀ?
ਨਹੀਂ ਲਾ ਰਹੇ ਸੀ, ਉਹਨੇ ਓਵਰਟੇਕ ਕਰਿਆ, ਮੁੰਡਾ ਡਰ ਗਿਆ, ਘਾਬਰ ਕੇ ਟਰੈਕਟਰ ਥੱਲੇ ਸਿੱਟਤਾ।
ਰੇਸ ਨਹੀਂ ਲਗਾ ਰਹੇ ਸੀ ਕੋਈ, ਓਵਰਟੇਕ ਕਰਨ ਲੱਗੇ ਤਾਂ ਸੰਭਲੇ ਟਰੈਕਟਰ।
ਇਹ ਨਵਾਂ ਡਰਾਈਵਰ ਸੀ ਮੁੰਡਾ?
ਨਹੀਂ ਨਹੀਂ, ਵੈਸੇ ਹੀ ਉਹਨੇ ਬਚਾਅ ਕਰਿਆ ਨਾ,
ਨਹੀਂ ਨਹੀਂ, ਉਹ ਉਹ ਟਰੈਕਟਰ ਕਰਕੇ ਹੋ।
ਅੱਛਾ।
ਬਚਾਅ ਕਰ ਲਿਆ।
ਕਿੰਨੀ ਕੁ ਉਮਰ ਦਾ ਸੀਗਾ ਇਹ ਮੁੰਡਾ?
ਕਿਹੜਾ ਕਿਹੜਾ ਮੁੰਡਾ?
ਜਿਹੜਾ ਚਲਾਉਂਦਾ ਸੀ।
ਆਪਣਾ ਮੁੰਡਾ ਦਾ ਹੋਣਾ ਬਾਈ ਤੇਈ ਸਾਲ ਦਾ ਆਪਣਾ ਮੁੰਡਾ।
ਬਾਈ ਤੇਈ ਸਾਲ।
ਅ, ਮੇਰਾ ਨਾਮ ਪਰਮਜੀਤ ਕੌਰ ਖਾਲਸਾ।
ਹਾਂਜੀ।
ਹਾਂਜੀ, ਅਸੀਂ ਉਹ ਰਾਹੋਂ ਤੋਂ ਆਉਂਦੇ ਪਏ ਸੀਗੇ, ਫਿਰ ਜਦੋਂ ਦੇਖਿਆ ਐਕਸੀਡੈਂਟ ਹੋਇਆ ਹੈ ਤਾਂ ਦੋਨੋਂ ਹੀ ਅ, ਟਰਾਲੀਆਂ ਉਲਟੀਆਂ ਹੋਈਆਂ ਸੀਗੀਆਂ। ਫਿਰ ਦੇਖ ਕੇ ਪਹਿਲਾਂ ਪੁਲਿਸ ਨੂੰ ਕਾਲ ਕੀਤੀ, ਫਿਰ ਆਫਟਰ that ਅਸੀਂ ਐਂਬੂਲੈਂਸ ਨੂੰ ਕਾਲ ਕੀਤੀ, ਲੁਧਿਆਣੇ ਨੂੰ ਕੀਤੀ ਸੀਗੀ, ਜ਼ਿਲ੍ਹਾ ਲੁਧਿਆਣਾ ਪੈਂਦਾ ਨਾ ਇੱਥੇ ਦਾ।
ਅੱਛਾ ਜੀ।
ਫਿਰ ਉਹਨਾਂ ਨੂੰ ਦੇਖ ਕੇ ਉਹਨਾਂ ਨੂੰ ਬੁਲਾ ਕੇ ਹੁਣ ਐਂਬੂਲੈਂਸ ਵੀ ਆ ਗਈ ਹੈ, ਪੁਲਿਸ ਵੀ ਆ ਗਈ ਆ। ਤਾਂ ਫਿਰ ਹੁਣ ਅਸੀਂ ਚੱਲੇ ਹਾਂ, ਜਿੰਨਾ ਕੁ ਸਾਤੋਂ ਹੋਇਆ ਅਸੀਂ ਹੈਲਪ ਕੀਤੀ।
ਅੱਛਾ ਜੀ।
ਹੁਣ ਉਸ ਤੋਂ ਬਾਅਦ ਹੁਣ ਚੱਲੇ ਆ, ਕਿਉਂਕਿ ਉਹ ਗੁਰੂ ਸਾਹਿਬ ਨੂੰ ਜਾ ਰਹੇ ਸੀਗੇ, ਪਰ ਇੱਦਾਂ ਨਹੀਂ ਪਤਾ ਹੁਣ ਐਕਸੀਡੈਂਟ ਹੋਇਆ ਕਿੱਦਾਂ, ਕਿੱਦਾਂ ਨਹੀਂ ਹੋਇਆ, ਕਿਉਂਕਿ ਹੈ ਨਹੀਂ ਸੀ ਕੋਈ ਵੀ ਇਹ ਹਾਲਾਤ 'ਚ ਦੱਸਣ ਨੂੰ, ਸਾਰੇ ਰੋ ਰੂ ਰਹੇ ਸੀਗੇ।
ਅੱਛਾ।
ਉਹਨਾਂ ਦੂਜਾ ਸੀਗਾ ਤੇ ਕਾਫੀ ਜ਼ਿਆਦਾ ਸੰਗਤ ਲੇਡੀਜ਼ ਸੀਗੀਆਂ ਜ਼ਿਆਦਾ ਕਾਫੀ, ਉਹਨਾਂ ਨੂੰ ਕਿਸੇ ਨੂੰ ਸਾਹ ਦੀ ਪ੍ਰੋਬਲਮ ਹੋ ਰਹੀ ਸੀ, ਜਿੰਨੀ ਹੋਇਆ ਅਸੀਂ ਹੈਲਪ ਕੀਤੀ ਉਹਨਾਂ ਦੀ।
ਅੱਛਾ।
ਦੱਸਿਆ ਨੇ, ਅਸੀਂ ਪੁੱਛਿਆ ਸੀ, ਕਹਿੰਦੇ ਸਾਨੂੰ ਪਤਾ ਨਹੀਂ ਲੱਗਾ, ਅਸੀਂ ਪਿੱਛੇ ਹੀ ਬੈਠੇ ਸੀਗੇ, ਕਿ ਮੋਹਰ ਵਾਲੇ ਮੁੰਡਿਆਂ ਨੂੰ ਹੀ ਪਤਾ ਆ, ਉਹਨਾਂ ਦੇ ਸੱਟਾਂ ਲੱਗੀਆਂ ਹੋਈਆਂ ਸੀਗੀਆਂ ਤੇ ਫਿਰ ਉਹ ਉਹਨਾਂ ਨੂੰ ਨਾਲ ਗੱਡੀ 'ਚ ਬਿਠਾ ਕੇ ਉਹਨਾਂ ਨੂੰ ਭੇਜ ਦਿੱਤਾ ਸੀਗਾ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan T V ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ Jan Kalyan TV.